ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media. ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। pm modi ਨੇ ਦਿੱਤਾ ਬਿਆਨ, ਕਿਹਾ ਕੁਝ ਚੰਗੇ ਕੰਮ ਕਰਨਾ ਸਿਰਫ ਮੇਰੀ ਕਿਸਮਤ 'ਚ ਹਨ। 18 ਸਤੰਬਰ ਨੂੰ ਲੱਗੇਗਾ ਸਾਲ ਦਾ ਦੂਜਾ ਵੱਡਾ ਚੰਦਰ ਗ੍ਰਹਿਣ। ਗੈਰ ਕਾਨੂੰਨੀ Call centar ਦਾ ਖੁੱਲ੍ਹਿਆ ਭੇਤ, USA number ਤੋਂ ਕਰਦੇ ਸੀ ਫੋਨ, 9 ਹੋਏ ਗ੍ਰਿਫਤਾਰ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਵੱਡੀ ਵਾਰਦਾਤ ਨੂੰ ਦਿੱਤਾ ਅੰਜਾਮ, ਮੋਟਰ ਤੇ ਨਹਾਉਣ ਗਏ ਨੌਜਵਾਨ ਨੂੰ ਮਾਰ ਦਿੱਤੀ ਗੋਲੀ। Sukhbir badal ਨੇ ਦਿੱਤਾ ਬਿਆਨ, ਜਿਮਨੀ ਚੋਣਾਂ 'ਚ ਅਕਾਲੀ ਦਲ ਨੂੰ ਜਿਤਾਉਣਾ ਹੀ ਸਵਰਗਵਾਸੀ ਪ੍ਰਕਾਸ਼ ਸਿੰਘ ਨੂੰ ਸ਼ਰਧਾਂਜਲੀ ਦੇਣ ਬਰਾਬਰ। ਐਂਬੂਲੈਂਸ ਤੇ ਕਾਰ ਦੀ ਹੋਈ ਭਿਆਨਕ ਟੱਕਰ, ਐਂਬੂਲੈਂਸ ਸਵਾਰ ਮਰੀਜ਼ ਦੀ ਹੋਈ ਮੌਤ। ਸਾਬਕਾ ਮੰਤਰੀ ਭਾਰਤ ਭੂਸ਼ਣ ਦੀ ਰਿਮਾਂਡ 'ਚ ਹੋਇਆ ਵਾਧਾ। ਪੰਜਾਬ ਅੰਦਰ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਖੁਸ਼ਖਬਰੀ, PRTC 'ਚ ਸ਼ਾਮਲ ਹੋਣਗੀਆਂ 400 ਨਵੀਆਂ ਬੱਸਾਂ। ਛੱਤੀਸਗੜ੍ਹ ਦੇ ਨਵੇਂ ਸ਼ਹਿਰ 'ਚ BSF ਜਵਾਨ ਦੀ ਗੋਲੀ ਲੱਗ ਕੇ ਹੋਈ ਹੱਤਿਆ। ਛੱਤੀਸਗੜ੍ਹ ਦੇ ਨਵੇਂ ਸ਼ਹਿਰ 'ਚ BSF ਦੇ ਜਵਾਨ ਦੀ ਗੋਲੀ ਲੱਗਣ ਕਾਰਨ ਹੋਈ ਮੌਤ, ਪਰਿਵਾਰ 'ਚ ਛਾਈ ਸ਼ੋਕ ਦੀ ਲਹਿਰ। NHAI ਦੇ ਪ੍ਰੋਜੈਕਟ ਦੇ ਅੜਿੱਕਿਆਂ ਨੂੰ ਦੂਰ ਕਰਨ ਲਈ ਮਾਨ ਸਰਕਾਰ ਨੇ ਲਿਆ ਵੱਡਾ ਫੈਸਲਾ, pm modi ਨਾਲ ਮੁਲਾਕਾਤ ਕਰਨ ਤੋਂ ਪਹਿਲਾਂ ਜ਼ਮੀਨੀ ਪੱਧਰ ਤੇ ਕੀਤੀ ਜਾਂਚ। ਜਲੰਧਰ ਵਿਖੇ ਰੋਡ ਤੇ ਚੱਲਦੀ ਥਾਰ ਨੂੰ ਲੱਗੀ ਅੱਗ, ਲੋਕਾਂ ਨੇ ਪਾਣੀ ਨਾਲ ਬੁਝਾਈ। ਸੀਐਮ bhagwant mann ਨਾਲ ਮੁਲਾਕਾਤ ਤੋਂ ਬਾਅਦ ਹਿੰਦੂ ਜਥੇਬੰਦੀਆਂ ਨੇ ਦਿੱਤਾ ਵੱਡਾ ਬਿਆਨ। ਪੇਪਰ ਲੀਕ ਮਾਮਲੇ 'ਚ ਹਾਈ ਕੋਰਟ ਰਜਿਸਟਰਾਰ ਨੂੰ ਹੋਈ 5 ਸਾਲ ਦੀ ਜੇਲ੍ਹ। ਅੰਮ੍ਰਿਤਪਾਲ ਦੇ ਸਾਥੀ daljeet kalsi ਨੇ NSA ਦੇ ਵਧਾਉਣ ਤਹਿਤ ਹਾਈ ਕੋਰਟ ਦਾ ਕੀਤਾ ਰੁਖ। ਪੰਜਾਬ 'ਚ ਆਉਣ ਵਾਲੇ 5 ਦਿਨਾਂ 'ਚ ਪਵੇਗਾ ਟੁੱਟਵਾਂ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ, ਮੌਸਮ ਹੋਵੇਗਾ ਸੁਹਾਵਣਾ। ਚੰਦਾ ਮੰਗਣ ਆਇਆ ਨੌਜਵਾਨ ਮਿਊਚੁਅਲ ਫੰਡਸ ਦਫ਼ਤਰ ਤੋਂ ਮੋਬਾਈਲ ਚੋਰੀ ਕਰਕੇ ਹੋਇਆ ਫਰਾਰ। ਰੇਹੜੀ ਵਾਲੇ ਨੂੰ ਲੁੱਟਣ ਵਾਲੇ 3 ਆਰੋਪੀਆਂ ਨੇ 10 ਹੋਰ ਆਰੋਪ ਕਬੂਲੇ, ਭੇਜੇ ਗਏ ਜੇਲ੍ਹ। ਸਾਊਥ ਕੋਰੀਆ 'ਚ ਪੰਜਾਬੀ ਨੌਜਵਾਨ ਹੋਇਆ ਲਾਪਤਾ, ਰੱਖੜੀ ਵਾਲੇ ਦਿਨ ਭਰਾ ਦਾ ਫੋਨ ਉਡੀਕਦੀ ਰਹੀਆਂ ਭੈਣਾਂ। ਸ਼ਹਿਰ 'ਚ ਅੰਡਰ ਏਜ ਡਰਾਈਵਿੰਗ ਕਰਨ ਵਾਲੇ ਬੱਚਿਆਂ ਖਿਲਾਫ ਸਖਤ ਹੋਈ ਟ੍ਰੈਫਿਕ ਪੁਲਿਸ, ਕੀਤੇ ਗਏ ਚਲਾਨ। ਪੰਜਾਬ ਅੰਦਰ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਖੁਸ਼ਖਬਰੀ, PRTC 'ਚ ਸ਼ਾਮਲ ਹੋਣਗੀਆਂ 400 ਨਵੀਆਂ ਬੱਸਾਂ। ਐਂਬੂਲੈਂਸ ਤੇ ਕਾਰ ਦੀ ਹੋਈ ਭਿਆਨਕ ਟੱਕਰ, ਐਂਬੂਲੈਂਸ ਸਵਾਰ ਮਰੀਜ਼ ਦੀ ਹੋਈ ਮੌਤ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media. ਹੁਣ ਦਿਓ ਇਜਾਜ਼ਤ, ਧੰਨਵਾਦ।